ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ ਤੇ ਹਾਸਾ ਅੱਜ ਕੋਈ ਜ਼ਿਆਦਾ ਹੀ ਆਉਣ ਦਿਆ ਹਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਹੂੰ
ਹਮ, ਤੁਹਾਡੀਆਂ ਗੱਲਾਂ ਤੋਂ ਹੀ ਹੋਣ ਡਿਆ।
ਹਾਂ ਬੱਖੀਆਂ ਥਾਣੀ ਡਿਆ ਨਿਕਲਣ।
ਵੱਖੀਆਂ ਦਾ ਨਹੀਂ ਨਿਕਲਣ ਡਿਆ।
ਹੂੰ
ਸਤਿ ਸ਼੍ਰੀ ਅਕਾਲ।
ਫੋਕਸ ਫੋਕਸ ਕਰਨ ਡਏ ਨਾ ਆਪਾਂ ਦੀਦੀ।
ਕਾਤੇ ਜਵਾਰ ਵਾਲੀਆਂ ਨੀ ਫੋਕਦੇ ਕਰਨ।
ਜਵਾਰ ਵਾਲੀਆਂ ਤੇ ਫੋਕਸ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਵਾਰ।
ਤੁਹਾਨੂੰ ਕੱਲਿਆਂ ਨੂੰ।
ਹੋਰ ਵੀ ਠੀਕ ਠਾਕ ਜੀ?
ਹਾਂ।
ਠੀਕ ਠਾਕ।
ਤੈਨੂੰ ਤਾਂ ਮੈਂ ਕਿਹਾ ਹੀ ਨਹੀਂ ਤੈਨੂੰ ਮੈਂ ਕਹਾਂ ਹੋਰ ਜੇ ਵੇ ਮਾਨ ਸਤਿਕਾਰ।
ਕਿਉਂ ਮੈਨੂੰ ਮਾਨ ਸਤਿਕਾਰ ਦੇ ਨਹੀਂ ਸਕਦਾ? ਪਹਿਲਾ ਮਾਨ ਸਤਿਕਾਰ ਦਾ ਹੱਕ ਮੇਰਾ ਬਾਕੀ ਬਾਅਦ ਚ।
ਆਹੋ। ਆਹੋ।
ਹੂੰ
ਹਨਾ ਦੀਦੀ?
ਪਹਿਲਾਂ ਜਨਾਨੀ ਦਾ ਸਹੀ ਗੱਲ
ਪਹਿਲਾ ਹੱਕ ਮੇਰਾ ਬਾਕੀ ਸਾਰੇ ਬਾਅਦ ਚ।
ਬਾਅਦ ਚ
ਹੂੰ ਹੂੰ
ਆਹੋ।
ਜਿਹਦੇ ਲਾਗੇ ਸਦਾ ਰਹਿਣਾ।
ਹੂੰ
ਸਦਾ ਰਹਿਣਾ।
ਜੇ ਘਰ ਤੋਂ ਹੀ ਚੰਗਾ ਬੋਲੋਗੇ ਤਾਂ ਬਾਹਰ ਆਟੋਮੈਟਿਕ ਚੰਗੀ ਬੋਲੀ ਨਿਕਲਣੀ ਆ।
ਚੰਗੀ ਬੋਲੀ। ਠੀਕ ਆ ਨਾ ਸਮਝ ਲੱਗੀ?
ਹੂੰ ਸਹੀ ਹੈ
ਉਹਨੂੰ ਨਹੀਂ ਲੱਗਣੀ ਹਜੇ।
ਮੈਨੂੰ ਲੱਗੀ।
ਨਹੀਂ ਲੱਗਣੀ
ਉਹ ਜਿੱਦਾਂ ਸਿਆਣਿਆਂ ਨੇ ਨਾ, ਇਹ ਮਛਲੀ ਪੱਥਰ ਚੱਟ ਕੇ ਮੁੜਦੀ ਉਹ ਕੰਮ ਇਹਦਾ ਵਾ।
ਨਹੀਂ ਨਹੀਂ ਇਹਦਾ ਡਾਇਲੌਗ ਵੀਰ ਇਹਨੂੰ ਸਮਝਾ ਲਿਆ ਤੇ ਪੱਥਰ ਨੂੰ ਸਮਝਾ ਲਿਆ ਕੀ ਗੱਲ?
ਇੱਕ ਬਰੋਬਰ ਹੀ ਆ। ਨਹੀਂ ਡਾਇਰੈਕਟ ਤੇ ਉਹਦਾ ਸਹੀ ਹਾਸਾ ਤੇਰਾ ਹੀ ਨਿਕਲਿਆ।
ਹਾਂ
ਅੰਮ੍ਰਿਤ ਵਿਰਕ ਦਾ ਗਾਣਾ ਹੈਗਾ ਸੀ ਇੱਕ।
ਨਹੀਂ ਵੀਰ ਇਹਨੇ ਬਾਅਦ ਚ ਆਪਣੀ ਵੀਡੀਓ 'ਚ ਵੀ ਜਾ ਕੇ ਉਦਣ ਬੋਲਿਆ ਸੀ।
ਹਾਂ।
ਇਹ ਸਾਬੀ ਕਿਹੜਾ ਸੀ ਡਾਇਲੌਗ ਚੋਰ ਸਾਧ ਵਾਲਾ ਫੇਰ ਸਾਰੇ ਹੱਸ ਪਏ ਇਹਦੇ ਡਾਇਲੌਗ ਤੋਂ। ਪਤਾ ਨਹੀਂ ਕੀ ਬੋਲਿਆ ਸੀ ਇਹਨੇ ਚੋਰ ਸਾਧ ਵਾਲਾ ਦੀਦੀ ਫੇਰ ਕੁਛ ਗਲਤ ਇਹਨੇ ਜਾ ਕੇ ਬੋਲਤਾ ਸੀ।
ਹੂੰ। ਹੂੰ।
ਹੂੰ ਠੀਕ ਹੈ ਨਾਲੇ ਸਾਧ
ਪਤਾ ਨਹੀਂ ਕੀ। ਮੰਮੀ ਨਾਲੇ ਉਹ ਚੋਰ ਤੇ ਨਾਲੇ ਸਾਧ। ਮੇਰੇ ਵੱਲੋਂ ਮੇਰੀ ਸੱਸ ਮੇਰੇ ਤੇ ਇਲਜ਼ਾਮ ਲਾਉਣ ਦੀ ਨਾ ਤੇ ਨਾਲੇ ਮੰਮੀ ਉਹ ਚੋਰ ਤੇ ਨਾਲੇ ਸਾਧ ਨਾਲੇ
ਹੂੰ। ਹੂੰ।
ਨਾਲੇ ਸਾਧ ਇਹੋ ਹੀ ਹੋਣਾ ਨਾ।
ਚੋਰ ਤੇ ਨਾਲੇ ਨਾਲੇ ਚੋਰ ਤੇ ਨਾਲੇ ਚਤਰ।
ਚੰਗਾ ਸਗੋਂ ਚਾਰ ਕਮੈਂਟ ਆ ਜਾਂਦੇ ਕਿ ਨਾ ਤਾਂ ਨਾ।
ਨਾਲੇ ਚੋਰ ਤੇ ਨਾਲੇ ਚਤਰ ਹੋਣਾ ਸੀ।
ਜਦੋਂ ਨਾਲੇ ਚੋਰ ਨਾਲੇ ਮੰਮੀ ਉਹ ਸਾਧ।
ਉਹ ਇਹਨੇ ਨਾ ਦੋ ਮੁਹਾਵਰੇ ਲਾਤੇ ਅਹ ਕੀ ਕਹਿੰਦੇ ਚਾਰ ਦਿਨ ਸਾਧ ਦੇ ਇੱਕ
ਹਾਂ।
ਸੌ ਦਿਨ
ਨਹੀਂ।
ਚਾਰ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ।
ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ।
ਹਾਂ, ਇਹਨੇ ਚੋਰ ਚਤਰ ਪਿੱਛੇ ਕੱਟਤਾ ਉਧਰੋਂ ਚੋਰ ਗਾੜੀਆਂ ਢਾਤਾ ਚਤਰ ਤੇ ਸਾਧ ਮਿਲਾਤੇ।
ਹੂੰ।
ਕਹਾਵਤਾਂ ਤੁਹਾਡੀਆਂ ਸਾਰੀਆਂ ਪੁੱਠੀਆਂ ਵਾ।
ਸਾਬੀ ਦੀਆਂ।
ਤਾਂ ਹੀ ਤੇ ਕਿਹਾ।
ਹੂੰ ਕੀ ਗਿਆ?
ਸਾਬੀ ਦੀਆਂ।
ਵੀ ਵੀ ਵੀਡੀਓ ਬਣਾਉਣ ਲੱਗਿਆ ਪਹਿਲਾਂ ਮੇਰੀ ਕਲਾਸ 10 ਮਿੰਟ ਬਿਠਾ ਕੇ ਲਾ ਲਿਆ ਕਰੋ।
ਤਾਂ ਇਹ ਤੇ ਕੀ ਗਿਆ? ਆਹੋ ਤੂੰ ਨਿਕਾ ਜਿਹਾ ਨਿਆਣਾ ਤੇਰੀ ਕਲਾਸ ਲਾਈ ਆ।
ਇਹਦਾ ਵਲੌਗ ਬਣਾਉਣ ਤੋਂ ਪਹਿਲਾਂ ਮੈਂ ਇਹਦੇ ਕਲਾਸ ਲਾਉਣੀ ਪਿਆ ਕਰਨੀ।
ਆਹੋ ਇਹਦੀ ਵੀ ਹਰ ਗੱਲ ਕਲਾਸ ਲੱਗਣੀ ਚਾਹੀਦੀ ਹੈ
ਫਿਰ ਵਿੱਚੋਂ ਕੱਟਦੇ ਰਹਿੰਦੇ ਗੱਲਾਂ।
ਨਹੀਂ ਕਹੇ ਵੀ ਜਦੋਂ ਤੂੰ ਗਲੋ ਗਲੋ ਤੇ ਜਾਂਦਾ ਵਾ ਗਰਾਊਂਡ 'ਚ ਉਦੋਂ ਤੁਹਾਡੀ ਕਲਾਸ ਲਾ ਕੇ ਜਾਂਦਾ ਵਾ।
ਆਹੋ ਉਦੋਂ ਤੇ ਲੈ ਵੀ ਇਹਦੀ ਮੈਂ ਕਮੈਂਟਰੀ ਸੁਣੀ ਉਦੋਂ
ਹੈਂ?
ਹੂੰ।
ਕਿਤੇ ਸਾਹ ਨਹੀਂ ਲੈਂਦਾ ਫਿਰ।
ਹਨਾ ਵੇਖਿਆ?
ਹੂੰ
ਤਾਲੂ ਨਾ ਪਾਏ ਜ਼ਬਾਨ ਲੱਗ ਜੇ।
ਕਮੈਂਟਰੀ ਤੇ ਕਮੈਂਟਰੀ ਬਹੁਤ ਵਧੀਆ ਕਰਦਾ ਘੈਂਟ ਕਰਦਾ।
ਹੂੰ ਹੂੰ।
ਹਨਾ ਉਦੋਂ ਸਾਨੂੰ ਪੁੱਛ ਕੇ ਜਾਂਦਾ।
ਲੂਈ ਗੰਡੇ ਲੂਈ ਗੰਡੇ ਹੋ ਜਾਂਦੇ।
ਸ਼ੇਰ ਬੜੇ ਸੁਣਾਉਂਦਾ ਫਿਰ।
ਹੂੰ
ਹੂੰ।
ਸੁਣਾ ਦੇ ਕੋਈ ਸ਼ੇਰ ਸਾਨੂੰ ਵੀ ਅੱਜ ਇੱਥੇ।
ਸਾਬੀ ਸ਼ੇਰ ਸੁਣਾ ਦੇ ਅੱਜ।
ਨਹੀਂ ਯਾਰ
ਜਿਹੜਾ ਕੰਮ ਉਹਦੇ ਹਿੱਸੇ ਆ ਜਿਹੜਾ ਅਹ, ਗੁਣ ਮਹਾਰਾਜ ਨੇ ਉਹਨੂੰ ਬਖਸ਼ਿਆ ਵਾ ਉਹੀ ਵਧੀਆ ਵੀਡੀਓ 'ਚ
ਆਹੋ।
ਸਾਬੀ ਉਹ ਲਾ ਦੇ ਕੁਦਰਤ ਵਾਲਾ ਸੁਣਾ ਦੇ ਕੀੜੇ
ਤੇ ਜਾਣ ਕੇ ਧੱਕੇ ਨਾਲ ਵੜਿਆ।
ਕਿਹੜਾ
ਘੁਮਿਆਰ ਵਾਲਾ ਸੁਣਾ ਜਿਹੜਾ।
ਕਿਹੜਾ ਉਹ ਤੇ ਉਹ ਕਿਹਦੀ ਉਹ ਤੇ ਕਵਿਤਾ ਵਾ।
ਲੱਤਾਂ ਬੇਅੰਤ ਦਿੱਤੀਆਂ ਕੀੜੇ ਘੁਮਿਆਰ ਨੂੰ। ਤੇ ਕਵਿਤਾ ਹੀ ਸੁਣਾ ਦੇ।
ਨਹੀਂ ਤੂੰ ਆਪਣਾ ਸ਼ੇਰ ਸੁਣਾ ਕੋਈ।
ਚੱਲ ਆਪਣਾ ਲਿਖਿਆ ਸੁਣਾ।
ਆਪਣਾ ਆਪਣਾ ਕਿਹੜਾ ਸੁਣਾਵਾਂ?
ਜਿਹੜਾ ਤਾਜ਼ਾ ਲਿਖਿਆ ਕੋਈ।
ਸੁਣਾ ਲਾਂਗੇ ਮੈਨੂੰ ਆ ਲੈਣ ਦੋ ਫਿਰ ਕਾਲਾ ਆ ਲੈਣ ਦੋ ਫਿਰ ਸੁਣਾਉਂਗਾ।
ਅੱਛਾ ਜੇ ਕਾਲਾ ਨਹੀਂ ਆਇਆ।
ਇੱਕਦਮ ਹੀ ਆਉਂਦਾ ਵਾ ਇਦਾਂ ਨਹੀਂ ਆਉਂਦਾ ਜੇ
ਹਾਂ
ਹਾਂ।
ਕੋਈ ਪੁੱਛੇ ਤੇ।
ਏਦਾਂ ਨਹੀਂ ਆਉਂਦਾ।
ਉਹਦਾ ਤੇ ਇਹਨੇ ਅੰਕਲ ਨੂੰ ਬੜੇ ਲਿਖ ਕੇ ਦਿੱਤੇ ਸ਼ੇਰ।
ਸਾਬੀ ਇੱਕ ਸਾਬੀ ਇੱਕ ਨਿਰੰਕਾਰ ਇੱਕ ਓਂਕਾਰ ਵਾਲਾ ਵੀ ਲਿਖਿਆ ਸੀ ਉਦੋਂ
ਇੱਕ ਹੈਗਾ ਰਚ ਦਿੱਤੀ ਦੁਨੀਆ ਦਾਤਿਆ ਭਲਕ ਚਮਕਾਰੇ ਤੋਂ।
ਹੂੰ।
ਧਰਤੀ ਅਸਮਾਨ ਖੰਡਾਏ ਹਵਾ ਸਹਾਰੇ ਤੋਂ ਨਦੀਆਂ ਸਮੁੰਦਰ ਬਣਾਏ ਬਣਾਏ ਚੰਨ ਤਾਰੇ ਤੋਂ। ਹੁਣ ਨਹੀਂ ਇਹ ਤੇ ਸੱਚ ਕਿਸੇ ਦਾ ਹੀ ਹੁੰਦੀ ਨਹੀਂ ਗਿਣਤੀ ਮਿੰਤੀ ਕਮਈਆਂ ਦੇ ਛੰਦਾਂ ਨੂੰ ਮੈਂ ਤਾਂ ਹਰਾਂਦਾ ਤੇ ਤੇਰੇ ਰੰਗਾਂ ਤੋਂ।
ਤੇ ਰੰਗਾ ਤੇ ਚੰਗੀ ਤਰ੍ਹਾਂ।
ਉਹ ਹੈਗਾ ਉਹ ਮੈਂ ਦੱਸਣ ਲੱਗਾ ਆਪਣਾ।
ਬੋਲਦੇ
ਇੱਕ ਓੰਕਾਰ ਜੀ ਦਾ ਆਵੇ ਨਾ ਸ਼ੁਮਾਰ ਕੋਈ ਕੁੱਲ ਜੀਵ ਜੰਤ ਜਿਸ ਰਚਨਾ ਰਚਾਈ ਹੈ। ਪੱਥਰਾਂ ਦੇ ਵਿੱਚ ਰੋਜੀ ਦਿੰਦਾ ਜਿਹੜਾ ਕੀੜਿਆਂ ਨੂੰ ਜਲ ਥਲ ਵਿੱਚ ਹੁੰਦਾ ਆਪੋ ਸਹਾਈ ਹੈ। ਮਾਤਾ ਦੇ ਗਰਭ ਵਿੱਚ ਦਿੰਦਾ ਜਿਹੜਾ ਅੰਨ ਪਾਣੀ ਦੀਨ ਤੇ ਦਿਆਲ ਕੈਸੀ ਰਚਨਾ ਰਚਾਈ ਹੈ। ਲੱਖ ਵਾਰ ਕਰਾਂ ਪ੍ਰਣਾਮ ਉਸ ਰੱਬ ਤਾਈਂ ਫੋਟੋ ਤੋਂ ਬਗੈਰ ਜਿਸ ਦੁਨੀਆ ਬਣਾਈ ਹੈ।
ਇਹਦਾ ਆਪ ਲਿਖਿਆ ਜੇ ਵਾਹ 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 ਕਮਾਲ ਕਰਦੀ
ਵਾਹ ਭਈ ਵਾਹ ਤਾੜੀਆਂ।
ਭਰਾਵਾ ਲੂਈ ਕੰਡੇ ਕਰਦੇ ਮੇਰੇ ਸਿਰ ਨੂੰ ਲੂਈ ਕੰਡੇ ਹੋਣ ਡੇ
ਸਾਬੀ ਸਿੰਘ ਹਨਾ ਮੇਰੇ ਵੀ ਇੱਥੇ ਤੇ ਇੱਥੇ ਹੋਏ ਵੇਲਾ ਕਿੱਡਾ ਵਧੀਆ ਹੈ ਇਹ ਚ ਬੜਾ ਪਰ ਇਹ ਉਦਾਂ ਹੀ ਆ।
ਹੂੰ ਹੂੰ
ਉਦਾਂ ਹੀ ਹੈ।
ਗੁਣ ਵਾ ਇਹ ਉੱਥੇ ਉਦੋਂ ਸ਼ੇਰ ਨੂੰ ਚੇਤੇ ਨਹੀਂ ਹੁੰਦੀ ਜਦੋਂ ਵੀਡੀਓ ਬਣਾਉਂਦਾ ਵਾ ਵੀ ਅਸਲ
ਆਹੋ
ਵੀਡੀਓ ਬਣਾ
ਹੂੰ
ਵਿੱਚ ਜਿਹਦੇ ਵਿੱਚ ਉਹਦੀ ਰੁਚੀ ਉਹ ਉਹਦੇ ਚ ਹੀ ਕਰਨ ਡਿਆ
ਉਹ
ਪਤਾ ਗੱਲ ਕੀ ਸ਼ੇਰ ਵੀ ਉੱਥੇ ਵੀ ਜਦੋਂ ਅਹ, ਕਰਦਾ ਨਾ ਕਮੈਂਟਰੀ ਫਿਰ ਆਟੋਮੈਟਿਕ ਨਿਕਲਦੇ ਆ ਜ਼ਬਾਨ ਤੋਂ।
ਯਾਰ ਉੱਥੇ ਉਹ ਉੱਥੇ ਗੱਲ ਆਪੇ ਬਣ ਜਾਂਦੀ
ਸਾਬੀ ਇੱਕ ਹੋਰ ਤੂੰ ਸੁਣਾਇਆ ਸੀ ਜਿਹੜਾ ਆਪਣੇ ਘਰ ਦਾ ਆਪਣਾ ਕਮਰੇ ਢਾਏ ਸੀ ਤੇ ਤੂੰ ਚੇਤਾ ਸਤੀਰੀਆਂ ਤੋਂ ਸ਼ੇਰ ਲਿਖਤਾ ਸੀ।
ਉਹ ਸੁਣਾਤਾ ਹੈ।
ਉਹ ਅੰਕਲ ਵਾਲੀ ਵੀਡੀਓ ਸੁਣਾਇਆ ਸੀ।
ਦੁਬਾਰਾ ਸੁਣਾ ਦੇ
ਨਹੀਂ ਨਾ ਸਾਨੂੰ ਨਹੀਂ ਪਤਾ।
ਸੁਣਾ ਤੇ
ਸੰਸਾਰ ਦੀਦੀ ਨੂੰ ਵੀ ਨਹੀਂ ਪਤਾ ਸੁਣਾ ਦੁਬਾਰਾ ਸੁਣਾ।
ਉਹ ਹੈਗਾ ਸੀ ਜਦੋਂ ਘਰ ਤੇ ਕੋਠੇ ਕੱਚੇ ਹੁੰਦੇ ਸੀ ਮਿੱਤਰੋ ਇਰਾਦੇ ਬੜੇ ਪੱਕੇ ਹੁੰਦੇ ਸੀ।
ਹਾਏ।
ਕੋਠਿਆਂ ਤੇ ਪਏ ਬਾ
ਪੁਰਾਣੇ ਵੇਲੇ ਵਾਲਾ ਕੰਮ ਡਈ ਉਹ ਕਰਨ ਉਂਗਲਾਂ ਚੱਟ ਚੱਟ ਕੇ।
ਚੱਲ
ਕੋਠਿਆਂ ਤੇ ਪਏ ਬਾਲੇ ਤੇ ਸਤੀਰੀਆਂ ਹੱਸਦੇ ਸੀ ਸਾਕ ਜਿਉਂਦੀਆਂ ਸਕੀਰੀਆਂ। ਕਈਆਂ ਘਰਾਂ ਨੂੰ ਨਾ ਦਰਵਾਜ਼ੇ ਹੁੰਦੇ ਸੀ ਤੇ ਦਰਾਂ ਵਿੱਚ ਬੈਠੇ ਦਾਦੇ ਬਾਬੇ ਹੁੰਦੇ ਸੀ। ਘਰਾਂ ਵਿੱਚ ਕਾੜ੍ਹਨੇ ਮਧਾਣੀ ਹੁੰਦੀ ਸੀ ਸਵਾਦ ਵਾਲੇ ਕੋਠੇ ਵਿੱਚ ਰਾਣੀ ਹੁੰਦੀ ਸੀ। ਖੂਹ ਦਾ ਪਾਣੀ ਪੀ ਕੇ ਸੀਗੇ ਡੰਗ ਸਾਰਦੇ ਨਹੀਂ ਰੁੱਖੀ ਮਿੱਸੀ ਖਾ ਕੇ ਸੀਗੇ ਡੰਗ ਸਾਰਦੇ ਖੂਹ ਦਾ ਪਾਣੀ ਪੀ ਕੇ ਸੀਗੇ ਰੱਜ ਮਾਰਦੇ। 4 ਵਜੇ ਖੇਤਾਂ ਨੂੰ ਤਿਆਰੀ ਹੁੰਦੀ ਸੀ ਸ਼ੂਗਰ ਸਰਵਾਈਕਲ ਬੀਪੀ ਵਧਣਾ ਘਟਣਾ ਇਹੋ ਜਿਹੀ ਨਾ ਕੋਈ ਬਿਮਾਰੀ ਹੁੰਦੀ ਸੀ। ਖੁੱਲ੍ਹੀ ਸੀ ਖੁਰਾਕ ਤੇ ਸਿਹਤਾਂ ਸੀ ਚੰਗੀਆਂ ਬੈੱਡ ਨਹੀਂ ਸੀ ਹੁੰਦੇ ਸਣ ਦੀਆਂ ਮੰਜੀਆਂ ਚਿੱਟਾ ਨਹੀਂ ਸੀ ਹੁੰਦਾ ਕਾੜ੍ਹਨੇ ਘਿਓ ਸੀ ਤੇ ਟੱਬਰਾਂ 'ਚ ਹੁੰਦਾ ਉਦੋਂ ਬਾਹਲਾ ਮੋਹ ਸੀ। ਢਲ ਗਿਆ ਵੇਲਾ ਹੋ ਖਵਾਬ ਰਹਿ ਗਿਆ ਬਾਬਾ ਕਿਹੜੇ ਰਾਹ ਤੇ ਤੇਰਾ ਏ ਪੰਜਾਬ ਦਾ
ਇਹ ਵੀ ਇਹਨੇ ਆਪ ਲਿਖਿਆ ਜੇ ਵੈਰੀ ਗੁੱਡ ਸਾਬੀ ਹਨਾ
ਹਾਏ ਭਰਾਵਾ।
ਇਹ ਝੱਟ ਹੀ ਲਿਖਿਆ ਗਿਆ ਸੀ।
ਹੂੰ
ਇਹ ਕਮਰੇ ਢਾਉਣੇ ਨੇ ਸਤੀਰੀ ਜਦੋਂ ਉੱਤੇ ਲੱਥੀ ਉਤੋਂ ਹੀ ਬਸ ਇਹਨੇ ਸ਼ੇਰ ਬਣਾ ਲਿਆ।
ਹੂੰ
ਜਾਣ ਵਾਲਾ ਤਾਂ ਉਹਦਾ ਕਾਪੀ ਪੈਨ ਫੜਾਈ ਦਾ ਉਹਦਾ ਇਹਨੇ ਲਿਖਤਾ।
ਹੂੰ।
ਝੱਟ ਹੀ ਲਿਖਿਆ
ਅੱਛਾ ਇਹ ਨੋਟ ਕਰਦਾ ਮੈਂ ਉਸੇ ਵੇਲੇ ਫਿਰ ਜਦੋਂ ਕੋਈ
ਕਰਨਾ ਪੈਂਦਾ ਫਿਰ ਚੇਤਾ ਹੀ ਭੁੱਲ ਜਾਂਦਾ
ਇਹਦੇ ਨਹਾਉਂਦਿਆਂ ਨਹਾਉਂਦਿਆ ਹੋਵੇ ਨਾ ਤੈਨੂੰ ਲੈਣ ਚੇਤੇ ਆ ਗਈ ਸੁੱਖ
ਹਾਂ।
ਇੱਕ ਹੁਣ ਰੱਖਿਆ
ਸੁੱਖ ਮੇਰਾ ਕਾਪੀ ਪੈਨ ਲਿਆਈ ਜਾਂ ਮੇਰਾ ਫੋਨ ਫੜਾਈ ਲੈਣ ਲੈ ਲੈਣੀ ਇਹਨੇ ਮੁੜ ਕੇ
ਨਹੀਂ ਹੁਣ ਫੋਨ 'ਚ ਰਹਿ ਗਏ ਆ
ਇਹ
ਲੈਣ ਤੋਂ ਅੱਗੇ ਚਾਲੂ ਕਰ ਦੇਣਾ।
ਚੱਲ ਹੁਣ ਬਣਵਾਵਾਂ ਮੈਂ ਆਪ ਕਈ ਵਿੱਚ ਲੈਣਾਂ ਜੋੜ ਕੇ ਰੱਖੀਆਂ।
ਇਹਨੂੰ ਜਦੋਂ ਜਿੱਥੇ ਲੈਣ ਚੇਤੇ ਆਏ ਉਹਨੇ ਰਾਹ ਜਾਂਦੇ ਉਹਨੂੰ ਲੈਣ ਚੇਤੇ ਆ ਗਈ ਨਾ ਇਹਨੇ
ਹਾਂ
ਭਰਾਵਾ ਮੇਰੀ ਗੱਲ ਸੁਣ।
ਫੋਨ ਕੱਢ ਕੇ ਟਾਈਪ ਕਰ ਦਿੰਦਾ।
ਠੀਕ ਹੈ।
ਹੋਰ ਇੰਨਿਆਂ ਦੇ ਸ਼ੇਰ ਬਣਾਏ ਨਾ ਤੇਰੇ ਮੇਰੇ ਤੇ ਵੀ ਬਣਾ ਕਾਲੇ ਰੰਗ ਤੇ ਕਮੈਂਟ ਕਰਦੇ ਲੋਕੀ।
ਅਹ
ਹਨਾ ਹਨਾ
ਹੂੰ
ਮੈਂ
ਕਰ ਦਿੰਦੇ ਆ ਨਾ ਕਈ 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 ਜਿਹੜੇ ਆ ਕਈ ਕਈ ਤੇ ਬਹੁਤ ਪਿਆਰ ਕਰਦੇ ਕਈ ਕੀ ਕਰ ਜਾਂਦੇ ਆ ਵਿੱਚ ਵਾਧਾ ਘਾਟਾ
ਕਈ ਕੀ ਕਰ ਦਿੰਦੇ
ਸਹੀ ਗੱਲ
ਤੇ ਮੈਂ ਉਹਨੂੰ ਕਿਹਾ ਹੁਣ ਸਾਬੀ ਬਾਬੀ ਨਾਗਿਆਣਾ ਸਾਹਿਬ ਤੇ ਲਿਖ ਕੇ ਦੇ ਸ਼ੇਰ ਮੈਨੂੰ।
ਆਹੋ।
ਮੈਂ ਉਹਨੂੰ ਸਾਬੀ ਨੂੰ ਕਹਿਣ ਡਈ ਹੂੰ
ਮੈਨੂੰ ਹੁਣ ਇਹ ਦੱਸੋ ਕਿ ਅੱਜ ਦਾ ਤੁਹਾਡਾ ਕੀ ਪ੍ਰੋਗਰਾਮ ਹੁਣ ਵੀਡੀਓ ਤੋਂ ਬਾਅਦ ਦਾ?
ਹੂੰ
ਮੈਂ ਤੇ ਡੀਕਣ ਡਈ ਦੀਦੀ ਕਹੇ ਚੱਲ ਬਹਿ ਜਾ ਸੁੱਖ ਮੈਂ ਚਾਹ ਬਣਾਉਂਦੀ ਆ
ਹਾਏ ਹਾਏ ਹਾਏ। ਇਹ ਚਾਹ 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 ਹੀ ਹੋਈ ਪਈ ਹੈ ਜੀ ਤੇ ਹੁਣ ਤੂੰ ਏਦਾਂ ਕਰ।
ਬਹਿ ਜਾ ਸੁੱਖ ਮੈਂ ਚਾਹ ਬਣਾਉਂਦੀ ਆ ਮੈਂ ਤੇ ਜਦੋਂ ਅੱਜ ਹੁੰਦਿਆਂ ਸਲਾਹ ਦਿੱਤੀ ਆ, ਮੈਂ ਜਿਹੜੀ ਸਲਾਹ ਦਿੱਤੀ ਮੈਂ ਕਿਹਾ ਕਿ ਚੁੱਲ੍ਹਾ ਬਣਾ ਚੁੱਲ੍ਹੇ ਜਿਹੜੇ ਪੁਰਾਣੇ ਬੀਬੀਆਂ ਨੇ ਮੋਹਰੇ ਜਿਹੇ ਨਹੀਂ ਕੱਢੇ ਹੁੰਦੇ ਉਹ ਤੇ ਪਤੀਲਾ ਪੱਕਾ ਰੱਖ ਛੱਡ ਚਾਹ ਦਾ ਜਿਹੜਾ ਆਇਆ ਹੁਣ ਸਾਡੇ ਵਰਗੇ ਕੌਫੀ ਦਾ ਗਲਾਸੀ
ਹਾਂ। ਉਹਨੇ ਕਾਲੀ ਹੋ ਜਾਂਦੀ ਚਾਹ ਉੱਤੇ।
ਨਹੀਂ ਸੁੱਖ ਮੈਂ ਜਿੰਨੇ ਸਾਡੇ ਵਲੌਗਰ ਆ ਹਨਾ ਵਲੌਗਰਾਂ ਨਹੀਂ ਕਿ ਜਿੰਨੇ ਸਾਡੇ ਵਲੌਗ ਸਬਸਕ੍ਰਾਈਬਰ ਆ ਜਿਹੜਾ ਸਾਨੂੰ ਵੇਖਦੇ ਹੁਣ ਮੈਂ ਚੁੱਲ੍ਹਾ ਹੀ ਸੱਚੀ ਬਣਾਉਣਾ ਵਾ ਤੇ ਚੁੱਲ੍ਹੇ ਦੇ ਵਲੌਗ ਜ਼ਿਆਦਾ ਬਣਾਇਆ ਕਰਨੇ ਆ ਕਿਉਂਕਿ ਮੈਨੂੰ ਬੜੇ ਸੋਹਣੇ ਲੱਗਦੇ ਆ
ਮੰਗਾਈ ਚਾਹ। ਆ ਕੀ ਚੀਜ਼ ਹੈ ਇਹ ਸਬਸਕ੍ਰਾਈਬਰ ਸਾਡੇ ਪਿੰਡ ਬੜੇ ਵੇਖਦੇ ਆ ਤੇ ਹਨਾ ਹਾਂ
ਨਹੀਂ ਅੱਗੇ ਵੀ ਚੁੱਲ੍ਹੇ ਅੱਗੇ ਵੀ ਬਣਾਏ ਸੀ।
ਹੂੰ ਨਹੀਂ ਚੁੱਲ੍ਹੇ ਦਾ ਨਹੀਂ ਉਹ ਨਹੀਂ ਰੋਟੀ ਪਾਣੀ ਕਰਨ ਦਾ ਜਵਾਰ ਦੀਆਂ ਰੋਟੀਆਂ ਪਕਾਉਣ
ਚੁੱਲ੍ਹੇ ਦਾ ਵਲੌਗ ਅੱਗੇ ਬਣਾਇਆ ਵਾ।
ਪਕਾਉਣ ਦਾ
ਦਾ
ਅੱਛਾ।
ਸਾਰਾ ਕੰਮ ਚੁੱਲ੍ਹੇ ਤੇ ਕਰਿਆ ਕਰਨ ਨੂੰ
ਫਿਰ ਖੋਏ ਖੋਏ ਮਾਰਨ ਦਾ ਕਿ ਆਉਂਦੀਆਂ ਤੇ ਸਾਰੀਆਂ ਸਾਰੀਆਂ ਮੰਮੀ ਆਪਣੀ ਕੋਲ ਸਿੱਖ ਲਈ ਆਪਣੀ ਸੱਸ ਕੋਲ ਸਭ ਕੁਝ ਸਿੱਖਿਆ ਮੈਂ ਇੱਥੇ ਆਣ ਕੇ
ਅੱਛਾ। ਹੂੰ ਹੂੰ।
ਹੂੰ
ਕੋਟੀਆਂ ਸਵੈਟਰ ਇੱਥੇ ਆਣ ਕੇ ਸਿੱਖੀਆਂ ਬਾਕੀ ਸਿਲਾਈ ਕਢਾਈ ਮੈਨੂੰ ਉੱਥੇ ਆਉਂਦੀ
ਸਾਬੀ ਆਪਾਂ ਵੀ ਜਿਹੜਾ ਇੱਧਰੋਂ ਗੇਟ ਤੇ ਬਾਤੀ ਵੱਲ ਉੱਧਰ ਥੋੜੀਆਂ ਚਿੱਟੀਆਂ ਲਾ ਕੇ ਯਾਰ ਚੌਂਕਾ ਹੀ ਬਣਾ ਲਈਏ ਜਿੰਨਾ ਤੱਕ ਉਧਰ ਨਹੀਂ ਬਣਾਉਂਦੇ
ਚੌਕਾ ਸੋਹਣਾ ਲੱਗਦਾ ਯਾਰ
ਹੁਣ ਸੁੱਖ
ਹੈਂ
ਹਾਂ
ਹੁਣ ਇੱਕ ਤੇਰਾ
ਚੌਂਕੇ ਨਾਲ ਘਰ ਚ ਬਰਕਤਾਂ ਸੀ
ਹਾਂ
ਹੁਣ ਤੇਰਾ ਇੱਕ ਫੇਵਰੇਟ ਕੰਮ ਵੀ ਹੋਣ ਵਾਲਾ ਵਾ।
ਕਿਹੜਾ?
ਇਹ ਹੁਣ ਭੋਗ ਪੈਣ ਦਾ ਵਾ ਆਪਾਂ ਚੱਲੇ ਆ ਪਾਠ ਤੇ ਪਿੰਡ ਹੀ ਆ ਤੇ
ਪਕੌੜੇ
ਜਾਣਾ ਈ?
ਖੁੱਲਾ ਹੀ ਸੱਦਾ ਵਾ ਤੇ ਲੰਗਰ ਤੇ ਚਾਹ ਪਕੌੜੇ।
ਨਹੀਂ ਨਹੀਂ
ਚਾਹ ਪਕੌੜੇ ਨਹੀਂ
ਖੁੱਲਾ ਹੀ ਸੱਦਾ ਵਾ
ਨਹੀਂ ਤੂੰ ਰਹਿਣ ਦੇ
ਨਹੀਂ ਬਸ ਹੁਣ ਘਰ ਚੱਲੇ ਆ
ਤੇ ਤੇਰਾ ਨਹੀਂ ਨਹੀਂ ਇਹ ਤੂੰ ਸਾਡੇ ਪਿੰਡ 'ਚ ਹੀ ਹੁਣ।
ਪਿੰਡ ਪਿੰਡ ਨੂੰ ਬਾਹਰਲੇ ਪਿੰਡ ਨੂੰ ਨਹੀਂ ਆ।
ਨਹੀਂ ਸਵਾਦ ਸਾਰਿਆਂ ਨੂੰ।
ਸਾਰਿਆਂ ਨੂੰ ਖੁੱਲਾ ਸੱਦਾ ਵਾ।
ਖੁੱਲਾ ਸਾ
ਤੇਰੇ ਜੁੱਟ ਦਾ ਹੀ ਆ।
ਤੂੰ ਰਹਿਣ ਦੇ ਸੁੱਖ ਚੱਲ ਜੂਗੀ।
ਤੇਰਾ ਨਹੀਂ ਸਾਬੀ ਤੇਰਾ ਵੀ ਜੁੱਟ ਵਾ ਉਹ।
ਕੌਣ?
ਸੀਤਾ
ਸੀਤਾ।
ਇੱਥੇ ਹੋਣਾ ਰੱਖਿਆ ਵਾ
ਆਹੋ।
ਤੂੰ ਚੱਲ ਜਾਗਾ ਸੀਤੇ ਆ ਤੂੰ
ਹਾਏ ਸੀਤੇ ਉਹਨਾਂ ਦਾ ਪਤਾ ਤੈਨੂੰ?
ਤੇ ਸੀਤੇ ਦੇ ਨਾਂ ਤੇ ਦੁਕਾਨ ਹੈ ਇਹਨਾਂ ਦੀ।
ਹਾਂ ਦੁਕਾਨ ਮਾਰਕੀਟ 'ਚ ਹੀ ਆ ਸੀਤੇ ਨੂੰ ਤਾਂ ਮੈਂ ਵੀ ਜਾਣਦੀ ਇੱਕ ਦੋ ਵਾਰੀ ਸਾਨੂੰ ਗੱਡੀ 'ਚ ਘਰ ਛੱਡ ਕੇ ਆਇਆ ਸੀ।
ਹੂੰ।
ਆਹ ਤੇ ਉਹਨਾਂ ਦੇ ਪਾਠ ਹੀ ਅੱਜ ਸੀਤੇ ਨਾਲ ਪਾਠ ਖਾਇਆ ਵਾ।
ਹੂੰ ਅੱਛਾ ਸੀਤੇ
ਤੇ ਹੁਣ ਆਪਾਂ ਜਾਣਾ ਵਾ ਉੱਥੇ।
ਭੋਗ ਤੇ।
ਭੋਗ ਤੇ ਵੀ ਜਾਣਾ ਵਾ।
ਫਿਰ ਆਪਾਂ ਜਾਈਏ ਫਿਰ ਤੁਸੀਂ ਤਾਂ ਉਧਰੋਂ ਚਾਹ ਪੀਣੀ ਹੈ।
ਨਹੀਂ ਨਹੀਂ ਤੈਨੂੰ ਚਾਹ ਪਿਆਲਦੇ ਆ।
ਨਹੀਂ ਤੈਨੂੰ ਬਣਾ ਕੇ ਦਿੰਨੇ ਆ ਚਾਹ
ਹਾਂ
ਉਹ ਜਿੱਦਾਂ ਆਂਦੇ ਆ ਨਾ ਪ੍ਰਾਹੁਣੇ ਦਾ ਪੱਜ ਤੇ ਆਪਣਾ ਰੱਜ
ਚਾਹ ਦੀ ਕਿਹੜੀ ਗੱਲ ਹੁੰਦੀ ਆ
ਹਾਂ ਵੀ
ਉਹ ਗੱਲ ਹੋ ਜਾਂਦੀ ਆ।
ਇੱਕ ਸਾਨੂੰ ਵਹਿਮ ਆ ਵੀ ਅਸੀਂ ਰੋਟੀ ਪਕਾਉਂਦੇ ਆ ਅਸੀਂ ਆਪਣੇ ਘਰੋਂ ਦਾਣੇ ਕੱਢਦੇ ਆ।
ਰੁਕ
ਦਾਣੇ ਆਪਣੇ ਆਪੇ ਪਵਾ ਕੇ ਜਾਂਦੇ ਸਾਰੇ।
ਬਸ।
ਸਾਨੂੰ
ਫੇਰ ਹੀ ਜਿਹੜਾ ਕੋਈ ਹੁਣ ਤੈਨੂੰ ਸਾਡੀ ਜਾਣ ਪਛਾਣ ਨਹੀਂ ਸੀ ਅਸੀਂ ਤੇਰੇ ਨਹੀਂ ਕੋਲ ਲੱਗਦੇ ਤੂੰ ਸਾਡੀ ਨਹੀਂ ਕੋਲ ਲੱਗਦੀ ਅਚਾਨਕ ਹੀ ਹੋਇਆ ਸਾਰਾ ਕੋ ਮੇਲ
ਹੂੰ
ਬਸ।
ਗੇਲ ਹਨਾ?
ਨਹੀਂ ਤੁਹਾਨੂੰ ਮੇਰਾ ਨਹੀਂ ਪਤਾ ਪਰ ਮੈਨੂੰ ਤੁਹਾਡਾ ਪਤਾ ਸੀ।
ਕਿੱਦਾਂ?
ਮੈਂ ਤੁਹਾਨੂੰ ਵੀਡੀਓ 'ਚ ਵੇਖਦੀ ਰਹੀ ਸੀ ਪਹਿਲਾਂ ਪਹਿਲਾਂ ਵੇਖਦੀ ਰਹੀ
ਅੱਛਾ ਪਹਿਲਾਂ ਵੇਖਦੀ ਰਹੀ ਤੂੰ ਸਾਨੂੰ। ਠੀਕ ਠੀਕ
ਠੀਕ ਆ।
ਹਾਂ
ਤੇ ਇਹ ਫਿਰ ਜਦੋਂ ਵੀ ਅਹ, ਪਰ ਚੱਲ ਮੈਨੂੰ ਨਹੀਂ ਪਤਾ ਹਨਾ ਪਰ ਇਹਦਾ ਦਾਣਾ ਪਾਣੀ ਲਿਖਿਆ ਹੀ ਇੱਥੇ
ਬਸ
ਪਰ ਮੈਂ ਦੀਦੀ ਦਾ ਸੀਨ ਕਰ ਦਿੰਦੀ ਹੁੰਦੀ ਐਨਕਾਂ ਲਾ ਕੇ ਸੱਸ ਬਣੀ ਤੇ ਮੈਂ ਜਿੱਥੋਂ ਵੇਖਣਾ ਚਾਲੂ ਕਰ ਦੇ
ਉਹ ਐਨਕ ਐਸੀ ਕਰਮਾਂ ਵਾਲੀ ਟੁੱਟੀ ਮੁੜ ਕੇ ਦੋ ਤਿੰਨ ਬਣਾਈਆਂ ਇਹਨੇ।
ਮੁੜ ਕੇ ਲਾਈਆਂ ਨੀ।
ਇਹਨੂੰ ਸੂਟ ਹੀ ਨਹੀਂ ਕੀਤੀਆਂ।
ਅੱਛਾ
ਨਹੀਂ ਕੀਤੀਆਂ ਹੈਗੀਆਂ ਪਰ ਉਹ ਨਹੀਂ ਸੈੱਟ ਨਹੀਂ
ਉਹ ਫਰੇਮ ਨਹੀਂ ਸੈੱਟ ਪੈਂਦਾ ਇਹਨੂੰ।
ਹੂੰ ਅਹ ਦੀਦੀ ਜਿੱਥੇ ਦੀਦੀ ਜਿੱਥੇ ਮਾਂ ਬਣਦੀ ਹੁੰਦੀ ਨਾ ਸੱਸ ਬਣਦੀ ਹੁੰਦੀ ਮੈਂ ਦੱਸਦੀ ਤੁਹਾਨੂੰ।
ਉਹ ਮਹਾਰਾਜ ਵੱਲੋਂ ਹਾਂ।
ਦੀਦੀ ਚੁੰਨੀ ਐਨਕ ਲਾ ਕੇ ਨਾ ਉਹ ਸੀਨ ਜਿੱਥੋਂ ਮੈਂ ਸਟਾਰਟ ਕੀਤਾ ਸੀ ਦੀਦੀ ਨੇ ਜੈਲੋ ਦੁਪੱਟਾ ਲਿਆ ਸੀ ਮੈਨੂੰ ਹਜੇ ਤੱਕ ਚੇਤਾ ਐਨਕ ਲਾਈ ਤੇ ਏਦਾਂ ਚੁੰਨੀ ਲਈ ਹੈ ਤੇ
ਹੂੰ
ਹਾਂ
ਇਹ।
ਐਨਕ ਲਾਈ ਤੇ ਉੱਥੇ ਤੂੰ ਸੱਸ ਬਣੀ ਹੈ
ਮੈਂ ਬੜੀਆਂ ਵੀਡੀਓ 'ਚ ਸੱਸ ਬਣੀ ਆ ਪਰ ਸੱਸ ਵਾਲੀ ਮੇਰੀ ਉਮਰ ਉਹ ਤਾਂ ਹੈ ਨਹੀਂ
ਹੂੰ
ਹੈ ਨਹੀਂ ਹੀ ਦੀਦੀ।
36 ਸਾਲ ਉਮਰ ਹੀ ਹੁੰਦੀ ਮੇਰੀ
ਹਾਂ ਚੱਲ ਹੁਣ ਬਣ ਗਈ।
ਤੇ ਚਲੋ ਹੁਣ ਤੁਸੀਂ ਬਣਾਓ ਪਹਿਲੋ ਚਾਹ
ਨਹੀਂ ਹਜੇ ਵੀ ਨਹੀਂ ਬਣਨਾ ਹਜੇ ਹੁਣ ਮੈਂ ਬ- ਹਜੇ ਯਾਰ ਉਹਦਾ ਗੱਲ ਵੱਖਰੀ ਮੈਂ ਬਣ ਜਾਨੀ ਆ ਪਰ ਬਣਨਾ ਨਹੀਂ ਹਜੇ।
ਹਜੇ ਥੋੜੀ ਅਸੀਂ
ਬਣਨਾ ਨੀ।
ਹਾਂ ਤੇ ਹੁਣ ਸੁੱਖ ਨੂੰ ਪਿਆਲ ਚਾਹ
ਹਾਂ
ਹਾਂ
ਤੇ ਮੈਂ ਹੋਲਾਂ ਤਿਆਰ ਤੇ ਫੇਰ ਚੱਲਦੇ ਆ ਗੁਰੂ ਘਰ ਮੱਥਾ ਟੇਕ।
ਹਾਂ
ਨਾ ਤੇ ਤੁਸੀਂ ਲਿਆ ਹੀ ਆ।
ਹੈ ਨਹਾਰ ਮੈਂ ਮਨੇਰ ਦਾ ਲਿਆ ਨਹਾਉਣ ਵਾਲਾ ਕੰਮ ਆਪਣਾ ਨਿਬੇੜ ਲਈਦਾ ਸੁੱਖ ਤੇ 5 ਵਜੇ।
ਨਾ ਇਹ ਇਹ ਬਸ ਹੁਣ ਆਪਣੇ ਇਹਨੇ ਨਹਾਉਣਾ।
ਕੱਪੜੇ ਪਾਉਣੇ ਤਿਆਰ ਹੀ ਹੋਣਾ ਬਸ ਆਪਾਂ ਹੁਣ।
ਹਾਂ ਹਾਂ।
ਤੇ ਮਿਲਦੇ ਆ ਜੀ ਨੈਕਸਟ ਵਲੌਗ ਦੇ ਨਾਲ ਤੇ ਬਹੁਤ ਬਹੁਤ
ਸਤਿ ਸ਼੍ਰੀ ਅਕਾਲ ਜੀ
ਚਲੋ ਜੀ ਸਾਰਿਆਂ ਨੂੰ ਸਤਿ
ਧੰਨਵਾਦ
ਭੁੱਲਾਂ
ਸ੍ਰੀ ਅਕਾਲ।
ਜੀ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ।
ਚੁੱਕਾਂ ਮਾਫ ਕਰਿਓ।